ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਅੰਮ੍ਰਿਤਸਰ ਸ਼ਹਿਰ ਵਿੱਚ ਬੜੀ ਸ਼ਰਧਾ, ਉਤਸ਼ਾਹ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਪਵਿੱਤਰ ਮੌਕੇ ਤੇ ਹਾਥੀ ਗੇਟ ਦੇ ਨੇੜੇ ਸਥਿਤ ਆਸ਼ੂ ਨਾਹਰ ਜੀ ਵੱਲੋਂ ਵਿਸ਼ਾਲ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕਰਕੇ ਆਪਣੇ ਧਰਮ ਪ੍ਰਤੀ ਅਟੁੱਟ ਸ਼ਰਧਾ ਦਾ ਪ੍ਰਗਟਾਵਾ ਕੀਤਾ। ਸਮਾਗਮ ਦੀ ਸ਼ੁਰੂਆਤ ਭਗਵਾਨ ਵਾਲਮੀਕ ਜੀ ਦੀ ਜੋਤ ਨੂੰ ਪ੍ਰਕਾਸ਼ਿਤ ਕਰਕੇ ਕੀਤੀ ਗਈ। ਭਗਤੀਮਈ ਕੀਰਤਨ ਅਤੇ ਭਗਵਾਨ ਜੀ ਦੇ ਜੀਵਨ ਉਪਦੇਸ਼ਾਂ ਤੇ ਪ੍ਰਕਾਸ਼ ਪਾਇਆ ਗਿਆ। ਆਸ਼ੂ ਨਾਹਰ ਜੀ ਨੇ ਕਿਹਾ ਕਿ ਭਗਵਾਨ ਵਾਲਮੀਕ ਜੀ ਨੇ ਮਨੁੱਖਤਾ ਨੂੰ ਸੱਚਾਈ, ਨਿਆਂ ਅਤੇ ਸਮਾਨਤਾ ਦਾ ਪਾਠ ਪੜ੍ਹਾਇਆ ਸੀ। ਉਹਨਾਂ ਦੇ ਉਪਦੇਸ਼ ਅੱਜ ਵੀ ਸਮਾਜ ਵਿੱਚ ਪ੍ਰੇਰਨਾ ਦਾ ਸਰੋਤ ਹਨ। ਇਸ ਸਮਾਰੋਹ ਵਿੱਚ ਅੰਮ੍ਰਿਤਸਰ ਦੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਪ੍ਰਮੁੱਖ ਨੇਤਾਵਾਂ ਨੇ ਸ਼ਮੂਲੀਅਤ ਕੀਤੀ। ਵਿਸ਼ੇਸ਼ ਤੌਰ ਤੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਡਾਕਟਰ ਅਜੇ ਗੁਪਤਾ, ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਸਾਬਕਾ ਸਾਂਸਦ ਸ਼੍ਰੀ ਸ਼ਵੇਤ ਮਲਿਕ, ਕੌਂਸਲਰ ਤਾਹਿਰ ਸ਼ਾਹ, ਬਾਬਾ ਸਲੀਮ ਸ਼ਾਹ ਸਮੇਤ ਕਈ ਹੋਰ ਮਾਣਯੋਗ ਸ਼ਖਸੀਅਤਾਂ ਹਾਜ਼ਰ ਸਨ। ਸਭ ਨੇ ਭਗਵਾਨ ਵਾਲਮੀਕ ਜੀ ਦੇ ਆਦਰਸ਼ਾਂ ਤੇ ਚੱਲਣ ਦਾ ਸੰਦੇਸ਼ ਦਿੱਤਾ ਅਤੇ ਸਮਾਜਿਕ ਏਕਤਾ ਤੇ ਭਾਈਚਾਰੇ ਦੀ ਪ੍ਰੇਰਨਾ ਲਈ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਅਪੀਲ ਕੀਤੀ। ਆਸ਼ੂ ਨਾਹਰ ਜੀ ਵੱਲੋਂ ਇਸ ਮੌਕੇ ਤੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਸ਼ਾਲਾਂ, ਸਰੋਪੇ ਅਤੇ ਯਾਦਗਾਰੀ ਸ਼ੀਲਡਾਂ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਨਾਲ ਸਮਾਰੋਹ ਵਿੱਚ ਸ਼ਿਰਕਤ ਕਰਨ ਵਾਲੀਆਂ ਬੀਬੀਆਂ ਨੂੰ ਸੂਟ ਵੰਡੇ ਗਏ, ਜਿਸ ਨਾਲ ਸਮਾਗਮ ਦਾ ਮਾਹੌਲ ਹੋਰ ਵੀ ਖੁਸ਼ੀ ਭਰਿਆ ਬਣ ਗਿਆ। ਸਾਰਾ ਦਿਨ ਲੰਗਰ ਭੰਡਾਰਾ ਲਗਾਤਾਰ ਚੱਲਦਾ ਰਿਹਾ ਅਤੇ ਸੰਗਤਾਂ ਨੇ ਪ੍ਰਸਾਦ ਛਕ ਕੇ ਆਤਮਕ ਆਨੰਦ ਪ੍ਰਾਪਤ ਕੀਤਾ। ਸਮਾਰੋਹ ਦੌਰਾਨ ਬੱਚਿਆਂ ਅਤੇ ਨੌਜਵਾਨਾਂ ਨੇ ਧਾਰਮਿਕ ਗੀਤਾਂ ਤੇ ਪ੍ਰੋਗਰਾਮ ਵੀ ਪੇਸ਼ ਕੀਤੇ, ਜੋ ਸਮਾਗਮ ਦਾ ਵਿਸ਼ੇਸ਼ ਆਕਰਸ਼ਣ ਬਣੇ। ਸਮਾਰੋਹ ਦਾ ਸੰਚਾਲਨ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਅਤੇ ਹਰੇਕ ਪਾਸੇ ਸਿਰਫ ਭਗਵਾਨ ਵਾਲਮੀਕ ਜੀ ਦੇ ਨਾਮ ਦੀ ਗੂੰਜ ਸੁਣਾਈ ਦਿੱਤੀ। ਪੂਰੇ ਇਲਾਕੇ ਵਿੱਚ ਭਗਤੀ, ਸੇਵਾ ਅਤੇ ਸ਼ਰਧਾ ਦਾ ਮਾਹੌਲ ਛਾਇਆ ਰਿਹਾ। ਅੰਮ੍ਰਿਤਸਰ DARPAN NEWS ਤੋਂ ਮਧੂਰ ਰਾਜਪੂਤ ਦੇ ਨਾਲ ਸਪਨਾ ਦੀ ਵਿਸ਼ੇਸ਼ ਰਿਪੋਰਟ।
ਦੇਖੋ ਡਾਕਟਰ ਸਾਹਿਬ। ਭਾਜੀ, ਇੱਧਰ ਦੇਖੋ ਜਰਾ, ਇੱਧਰ ਦੇਖੋ। ਠੀਕ ਹੈ।
ਦਰਸ਼ਕੋ, ਦੇਖ ਸਕਦੇ ਹੋ, ਆਟੋ ਵਰਕਸ਼ਾਪ ਯੂਨੀਅਨ ਲੋਹਾਰ ਸਥਾਨ।
ਵਿਸ਼ਨੂੰ ਮਹੇਸ਼।
ਹਾਂਜੀ ਭਾਜੀ, thank you, ਮਿਹਰਬਾਨੀ, ਜੀ ਆਇਆਂ ਨੂੰ ਜੀ, welcome. ਕਾਜੀ ਦੁਆਪਰ ਤੋਂ ਤ੍ਰੇਤਾ ਪਲਟਾ ਲਿਆ, ਹੱਥ ਜੋੜ ਮੈਂ ਪੁਕਾਰਾਂ ਪਾਰ ਲੈਣ ਵਾਲਿਆ, ਹੱਥ ਜੋੜ ਮੈਂ ਪੁਕਾਰਾਂ ਹੱਥ ਜੋੜ ਮੈਂ ਪੁਕਾਰਾਂ ਪਾਰ ਲੈਣ ਵਾਲਿਆ। ਮੇਰੇ ਦਾਤਾ ਵੇ, ਕੱਖਾਂ ਵਿੱਚ ਹੀ ਰੁਲਦੇ ਨਿਰਧਨ ਨੇ, ਕੱਖਾਂ ਵਿੱਚ ਰੁਲਦੇ ਨਿਰਧਨ ਨੇ, ਹੁਣ ਲਿਖ ਕੇ ਖੁਦਾ ਵਾਲੇ ਪੰਜ ਸੌ ਰੁਪਏ ਦੇ ਨਾਲ ਸ਼ੁਰੂਆਤ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਨੀਸ਼ ਜੀ ਦਾ, ਭਾਰਤੀ ਜਨਤਾ ਪਾਰਟੀ ਦੇ ਕਰਮਠ ਕਾਰਿਆਕਰਤਾ, ਦਿੱਗਜ ਨੇਤਾ ਮਨੀਸ਼ ਜੀ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ, ਮਿਹਰਬਾਨੀ। ਔਰ ਗਰਮੀ ਦਾ ਮਾਹੌਲ ਸੀ, ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨੇ ਸਾਰਿਆਂ ਨੂੰ ਠੰਡ ਪਾਈ ਹੈ। ਪਿਛਲੇ ਸਾਲ ਜਦੋਂ ਪ੍ਰੋਗਰਾਮ ਕੀਤਾ ਸੀ ਤੇ ਸਿੱਧਾ ਸੂਰਜ ਪੈ ਰਿਹਾ ਸੀ ਤੇ ਬੁਰੇ ਹਾਲ ਹੋ ਗਏ। ਅੱਜ ਪ੍ਰਮਾਤਮਾ ਨੇ ਅੰਮ੍ਰਿਤ ਵਰਸ਼ਾ ਕਰਤੀ ਸਾਰੇ ਦੇ ਉੱਤੇ, ਮਾਹੌਲ ਔਰ ਮੌਸਮ ਬਹੁਤ ਵਧੀਆ ਬਣਾਤਾ ਹੈ।
ਮੈਂ ਉਹਦੀਆਂ ਵਧਾਈਆਂ ਦੇਣ ਆਇਆ ਸੀਗਾ। ਮੈਂ ਕਾਮਨਾ ਕਰਦਾ ਕਿ ਮੇਰਾ ਸ਼ਹਿਰ ਅੰਮ੍ਰਿਤਸਰ ਸ਼ਹਿਰ ਜਿਹੜਾ ਸੁਖੀ ਵਸੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਭ ਇਨਸਾਨ ਆਪੋ ਵਿੱਚ ਪਿਆਰ ਕਰਨ।